ਲਿਆ ਬਸ ਬਾਬੇ ਨੂੰ ਤਾਂ ਹੀ ਜਾਵਾਂ, ਬਾਬਾ ਸਿਰੇ ਲਾ ਦੇ, ਸਿਰੇ ਲਾ ਦੇ, ਸਿਰੇ ਲਾ ਦੇ। ਹਾਂ ਵੀਰੇ, ਆਹ ਮੋਟਰ ਖੋਲਣੀ ਬਣੀ ਤਾਂ ਤੋਂ ਸਾਰੀ।
ਹਾਂ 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 ਮੋਟਰ ਤਾਂ ਤੋਂ ਖੋਲਣੀ ਪੈਣੀ ਆ ਨਾ ਸਾਰੀ।
ਆਹ ਉੱਨੀ ਨੰਬਰ ਦੇ ਨਟ ਖੋਲ ਦਿੰਦੇ ਆ ਜੀ, ਚੱਕ ਦੀ।
ਹਾਂ, ਚੱਕਦੀ ਹੈ, ਹਾਂ ਖੋਲੀਏ ਇਹਨੂੰ। ਤੇ ਆ ਆ ਕਰੰਕ ਜਿਹੜੀ ਹੈ ਇਕੱਲੀ ਨਹੀਂ ਨਿਕਲਦੀ ਥੱਲੇ ਨੂੰ ਆ, ਬਸ ਠੀਕ ਆ, ਨਟ ਨੂੰ ਖੋਲ ਕੇ ਨਿਕਲ ਆਉਣੀ, ਆਪਾਂ ਇਹੋ ਹੀ ਖੋਲਣੀ ਆ ਤੇ ਮੋਟਰ ਨਹੀਂ ਖੋਲਣ ਦੀ ਲੋੜ।
ਠੀਕ, ਇਹ ਨਿਕਲੂਗੀ। ਆਹ ਨਟ ਖੋਲ ਕੇ ਗੱਲਾਂ ਆਹ ਨਿਕਲੂ। ਹਾਂ ਠੀਕ ਆ, ਲੈ ਹੀ ਆ
ਹਾਂ, ਇਹਨਾਂ ਖੋਲੀ ਆ, ਬਲੇਡ ਆਪਣਾ ਨਿਕਲ ਹੀ ਆਉਣਾ ਵਾ, ਕਟਰ ਨਿਕਲ ਆਉਣਾ ਉਵੇਂ ਹੀ।
ਆਹ ਨਿਕਲੂਗਾ, ਆਹ ਤੇ ਕੱਢ ਲਾਂਗੇ, ਨਿਕਲੂਗਾ।
ਬਸ ਠੀਕ ਆ, ਉਹ ਸਹੀ ਆ, ਬਸ ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਇਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਜੇ, ਇਹ ਹੈਗਾ ਜੀ ਕੰਬਾਈਨ ਦਾ ਬਲੇਡ, ਜਿਹਨੂੰ ਕਟਰ ਆਪਾਂ ਕਹਿ ਦਿੰਨੇ ਆ। ਤੇ ਅਸਲ ਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਨੁਕਸ ਪੈ ਗਿਆ ਵਾ, ਇਹਦੇ ਹੈੱਡ ਦੇ ਸਾਰੇ ਨਟ ਪੁੱਟ ਦਿੰਦਾ ਵਾ ਤੇ ਇਹਦਾ ਬੈਰਿੰਗ ਜਿਹੜਾ ਵਾ, ਇਹ ਵਾਲਾ ਜਿਹੜਾ ਤੁਸੀਂ ਵੇਖ ਰਹੇ ਜੇ, ਇਹ ਬੈਰਿੰਗ ਜਾਂਦਾ ਟੁੱਟ। ਤੇ ਇਹ ਮਤਲਬ ਬਹੁਤ ਦੁਖੀ ਕੀਤਾ ਹੋਇਆ ਇਹਨੇ, ਤੇ ਰੱਬ ਨੂੰ ਧਿਆ ਰਹੇ ਆ ਵਿਚਾਰੇ ਕਿ ਵੀ ਦੋ ਮਿੰਟ ਚੱਲ ਜੇ, ਚਾਰ ਮਿੰਟ ਚੱਲ ਜੇ, ਆਹ ਕਿੱਲਾ ਵਢਾ ਦੇ, ਆਹ ਕਿੱਲਾ ਵਢਾ ਦੇ, ਇਹ ਬਸ ਐਵੇਂ ਚੱਲ ਰਿਹਾ ਵਾ। ਹੁਣ ਕੀ ਆ ਕਿ ਹੁਣ ਆਪਾਂ ਇਹਨੂੰ ਕਰਾਂਗੇ ਠੀਕ, ਕਿ ਯਾਨੀ ਕਿ ਜਿਹੜੇ ਆ ਹੈੱਡ ਦੇ ਨਟ ਪੁੱਟਦਾ ਉਹ ਨਾ ਪੁੱਟੇ। ਕਦੀ ਵੀ ਕਿਸੇ ਵੀਰ ਨੂੰ ਵੀ ਇਹੋ ਜਿਹੀ ਪ੍ਰੋਬਲਮ ਆ ਸਕਦੀ ਹੈ ਜਿਹੜੇ ਕੰਬਾਈਨ ਚਲਾਉਂਦੇ ਆ ਜਾਂ ਕੋਈ ਖੇਤੀਬਾੜੀ ਦਾ ਕੰਮ ਕਰਦੇ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਦੇ ਰਹੋ। ਇਹਦੇ 'ਚ ਤੁਹਾਨੂੰ ਦੱਸਾਂਗੇ ਅਖੀਰ 'ਚ ਵੀ ਇਹਦੇ 'ਚ ਨੁਕਸ ਕੀ ਪਿਆ ਸੀਗਾ ਤੇ ਕਿਉਂ ਇਹ ਜਿਹੜੇ ਆ ਹੈੱਡ ਦੇ ਨਟ ਪੁੱਟ ਰਿਹਾ ਸੀਗਾ। ਤੇ ਸਭ ਤੋਂ ਵੱਡੀ ਗੱਲ ਇਹੀ ਆ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਵੀ ਇਸ ਚੀਜ਼ ਦਾ ਨਹੀਂ ਪਤਾ ਕਿ ਵੀ ਇਹਦੇ 'ਚ ਕਿਉਂ ਕੰਮ ਕਰ ਰਿਹਾ ਸੀਗਾ, ਐਵੇਂ ਕਿਉਂ ਨਟ ਪੁੱਟ ਰਿਹਾ ਸੀਗਾ ਇਹ ਹੈੱਡ ਦੇ। ਤੇ ਆਪਾਂ ਇਸ ਫਾਲਟ ਬਾਰੇ ਜਾਣਨ ਵਾਸਤੇ ਤੁਸੀਂ ਸਾਰਾ ਵੀਡੀਓ ਦੇ ਵਿੱਚ ਬਣੇ ਰਹੋ ਜੇ, ਤੇ ਐਂਡ ਤੱਕ ਤੁਹਾਨੂੰ ਦੱਸਾਂਗੇ ਕਿ ਵੀ ਇਹ ਕਿਉਂ ਇਹ ਜਿਹੜਾ ਕੰਮ ਹੋ ਰਿਹਾ ਸੀਗਾ, ਨਟ ਜਿਹੜੇ ਸੀਗੇ ਹੈੱਡ ਦੇ ਕਿਉਂ ਪੁੱਟ ਰਿਹਾ ਸੀਗਾ। ਤਾਂ ਹੁਣ ਅਸਲ ਦੇ ਵਿੱਚ ਆਪਾਂ ਇਹਨੂੰ ਪਹਿਲਾਂ ਤਾਂ ਖੋਲ੍ਹਦੇ ਹਾਂ ਤੇ ਫਿਰ ਆਪਾਂ ਨੂੰ ਪਤਾ ਲੱਗੂਗਾ। ਜਿਹੜੇ ਛੋਟੇ ਛੋਟੇ ਨੁਕਸ ਆਪਾਂ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਤੇ ਉਹ ਵੀ ਆਪਾਂ ਠੀਕ ਕਰਦੇ ਹੋਏ ਚੱਲਾਂਗੇ ਇਹਦੇ 'ਤੇ, ਤਾਂ ਕਿ ਜਿਹੜਾ ਛੋਟਾ ਵੀ ਨੁਕਸ ਆ ਨਾ, ਉਹ ਵੀ ਆਪਾਂ ਨੂੰ ਕੱਲ੍ਹ ਨੂੰ ਇਹ ਨਾ ਡਾਊਟ ਹੋਵੇ ਕਿ ਸ਼ਾਇਦ ਇਸ ਕਰਕੇ ਨਟ ਜਿਹੜੇ ਇਹਦੇ ਪੁੱਟੇ ਜਾ ਰਹੇ ਸੀਗੇ। ਆਪਾਂ ਇਹ ਕਰਕੇ ਸਭ ਤੋਂ ਪਹਿਲਾਂ ਤਾਂ ਇਹਦਾ ਕੱਢਿਆ ਬਲੇਟ। ਬਲੇਟ ਕੱਢਣ ਤੋਂ ਬਾਅਦ ਇਹਦੇ ਕੀ ਸੀਗਾ ਕਿ ਜਿਹੜੇ ਇਹ ਵਾਲੇ ਤੁਸੀਂ ਵੇਖ ਰਹੇ ਜੇ ਬਲੇਟ ਸ਼ੁਰੂ ਸ਼ੁਰੂ ਵਾਲੇ, ਇਹ ਢਿੱਲੇ ਸੀਗੇ, ਤੇ ਇਹਦੇ ਵਿੱਚ ਜਿਹੜੀਆਂ ਆਹ ਵਾਲੀ ਉੱਪਰ ਸਟੈਪ ਲੱਗੀ ਹੋਈ ਆ, ਇਹਦੇ ਹੋਏ ਸੀਗੇ ਸਾਰੇ ਨਟ ਸਲਿੱਪ, ਜਿਹੜੇ ਜਿਹਦਾ ਵਜ੍ਹਾ ਸੀਗੀ ਵੀ ਇਹ ਹੈੱਡ ਦੇ ਨਟ ਪੁੱਟਦਾ। ਸਭ ਤੋਂ ਪਹਿਲਾਂ ਤਾਂ ਵਜ੍ਹਾ ਇਹੀ ਸੀ। ਇਹਨੂੰ ਅਸੀਂ ਪੁੱਟ ਕੇ ਇੱਕ ਇਹ ਵਾਲਾ ਬੈਰਿੰਗ ਆ ਜਿਹੜਾ ਇਹੀ ਖਰਾਬ ਸੀਗਾ, ਜਿਹੜਾ ਇਹਦੇ 'ਚ ਬੈਰਿੰਗ ਸੀ ਉਹ ਖਰਾਬ ਹੋਇਆ, ਜਿਹੜਾ ਆਪਾਂ ਕੱਢ ਰਹੇ ਹਾਂ ਬੈਰਿੰਗ, ਇੱਕ ਉਹ ਬੈਰਿੰਗ ਵੀ ਚੇਂਜ ਕਰਾਂਗੇ। ਦੂਜੀ ਗੱਲ, ਜਿਹੜੇ ਹੈੱਡ ਦੇ ਨਟ ਸੀਗੇ ਉਹ ਜਿਨ੍ਹਾਂ ਦੇ ਵਿੱਚ ਕੱਸਿਆ ਜਾਂਦਾ ਸੀ ਹੈੱਡ, ਉਹ ਵੀ ਸਲਿੱਪ ਸੀਗੇ ਅਤੇ ਨਟ ਵੀ ਖਰਾਬ ਸੀਗੇ, ਹੈੱਡ ਦੇ ਨਟ ਵੀ ਖਰਾਬ ਸੀਗੇ। ਹੁਣ ਆਪਾਂ ਇੱਕ ਤਾਂ ਬੈਰਿੰਗ ਚੇਂਜ ਕਰਾਂਗੇ ਅਤੇ ਫਿਰ ਇਹਦੇ ਵਿੱਚ ਵੇਖਾਂਗੇ ਕਿ ਹੋਰ ਕੀ ਕੀ ਨੁਕਸ ਨੇ। ਠੀਕ ਹੈ ਜੀ, ਤਾਂ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ ਜੇ, ਕਿਉਂਕਿ ਤੁਹਾਨੂੰ ਅਖੀਰ 'ਤੇ ਦੱਸਾਂਗੇ ਸਾਰਾ, ਕਿਉਂਕਿ ਅਖੀਰ 'ਤੇ ਜਾ ਕੇ ਦੱਸਾਂਗੇ ਕਿ ਕੀ ਫਾਲਟ ਸੀਗਾ, ਕਿਉਂਕਿ ਸਾਨੂੰ ਖੁਦ ਨੂੰ ਬੜਾ ਮਿਹਨਤ ਕਰਨੀ ਪਈ ਆ ਇਸ ਚੀਜ਼ 'ਤੇ ਕਿ ਵੀ ਇਹ ਜਿਹੜੀ ਆ ਦੁਖੀ ਹੋ ਗਿਆ ਸੀਗਾ ਬੰਦਾ ਮਸ਼ੀਨ ਤੋਂ, ਤਾਂ ਰੱਬ ਨੂੰ ਹੀ ਧਿਆ ਰਿਹਾ ਸੀ ਵਿਚਾਰਾ ਕਿ ਵੀ ਇਹ ਕਿਤੇ ਮਤਲਬ ਸਾਡਾ ਆਹੀ ਇੱਕ ਹੀ ਕਿੱਲਾ ਵਢਾ ਜੇ, ਇੱਕ ਹੀ ਕਿੱਲਾ ਵਢਾ ਜੇ, ਵਿਚਾਰਾ ਇਹੀ ਗੱਲ ਕਰ ਰਿਹਾ ਸੀਗਾ।
ਅੱਛਾ, ਸੀਜ਼ਨ ਲਾਉਣ ਤੋਂ ਪਹਿਲਾਂ ਨਵਾਂ ਪਾਇਆ ਸੀ ਤੇ ਇਹਦਾ ਆਹ ਹਾਲ ਹੋ ਗਿਆ।
ਲਿਆ ਬਸ ਬਾਬੇ ਨੂੰ ਤਾਂ ਹੀ ਜਾਵਾਂ ਬਾਬਾ ਸਿਰੇ ਲਾ ਦੇ, ਸਿਰੇ ਲਾ ਦੇ, ਸਿਰੇ ਲਾ ਦੇ।
ਤੇ ਆਪਾਂ ਵੇਖਦੇ ਹਾਂ ਐਂਡ ਤੱਕ ਅਤੇ ਫਿਰ ਇਹਦੇ 'ਤੇ ਨਾਲੇ ਕੰਮ ਕਰਦੇ ਹਾਂ ਆਪਾਂ ਵੀਡੀਓ 'ਤੇ। ਅਤੇ ਆ ਜਾਓ, ਬਣੇ ਰਹੋ ਨਾਲ ਸਾਡੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਬੁਸ਼ ਵੀ ਬਦਲਤਾ, ਬੈਰਿੰਗ ਵੀ ਬਦਲਤਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੁਣ ਕੀ ਆ ਕਿ ਸਾਨੂੰ ਇਹਦੇ ਵਿੱਚ ਇਹ ਨੁਕਸ ਲੱਗਿਆ ਕਿ ਇਹਦੇ ਜਿਹੜਾ ਬੈਰਿੰਗ ਸੀਗਾ ਉਹ ਤਾਂ ਖਰਾਬ ਹੀ ਖਰਾਬ ਸੀਗਾ, ਨਾਲ ਦੀ ਨਾਲ ਇਹਦੇ ਵਿੱਚ ਜਿਹੜਾ ਬਲੇਡ ਦੇ ਜਿਹੜੇ ਸਟੱਡ ਸੀ ਨਾ, ਜਿਹਦੇ ਵਿੱਚ ਕੱਸੀ ਦਾ ਹੈਗਾ, ਇੱਕ ਤਾਂ ਉਹ ਸਭ ਤੋਂ ਵੱਡਾ ਨੁਕਸ ਉਹੀ ਸੀ ਕਿ ਉਹਦੇ ਨਟ ਸਲਿੱਪ ਸੀਗੇ ਸਾਰੇ। ਫਿਰ ਆਪਾਂ ਕੀ ਕੀਤਾ, ਇਹਨਾਂ ਨੂੰ ਸਾਰੇ ਨਟਾਂ ਨੂੰ ਪੁੱਟ ਦਿੱਤਾ ਜਿਹੜੇ ਉਹਦੇ ਬਲੇਡ ਲੱਗੇ ਹੋਏ ਸੀਗੇ। ਬਲੇਡ ਕੱਢ ਕੱਢ ਕੇ ਜਿਹੜੇ ਵਿੱਚ ਨਟ ਟੁੱਟੇ ਸੀਗੇ, ਜਿਹੜਾ ਤੁਸੀਂ ਵੇਖ ਰਹੇ ਜੇ ਬਲੇਡ, ਇਹਦੇ ਸਾਰੇ ਉਹਨੇ ਕੱਢ ਕੇ ਪਲੇਟ ਉੱਤੋਂ ਇਹਦੀ ਸਟੈਪ ਖੋਲ੍ਹ ਕੇ ਅਤੇ ਇਹਦੇ ਵਿੱਚ ਜਿਹੜੇ ਨਟ ਟੁੱਟੇ ਸੀਗੇ ਉਹਨਾਂ ਨਟਾਂ ਨੂੰ ਕੱਢ ਕੇ ਫਿਰ ਆਪਾਂ ਇਹਦੇ 'ਤੇ ਵਿੱਚ ਮੂਸ ਮਾਰ ਕੇ, ਠੀਕ ਹੈ ਜੀ, ਜਿਹੜੇ ਆਪਾਂ ਨਟ ਉਹਦੇ ਵਿੱਚ ਟੁੱਟੇ ਸੀ ਨਾ, ਉਹਨਾਂ ਨਟਾਂ ਨੂੰ ਸਾਰਿਆਂ ਨੂੰ ਕੱਢ ਕੇ ਉਹਦੇ ਵਿੱਚ ਮੂਸ ਮਾਰਿਆ ਅਤੇ ਫਿਰ ਇਹਨੂੰ ਆਪਾਂ ਮਤਲਬ ਫਿਰ ਦੁਬਾਰਾ ਫਿੱਟ ਕੀਤਾ। ਕਿਉਂਕਿ ਇਹ ਜਿਹੜੀ ਸਟੈਪ ਆ, ਇਹਦੇ 'ਤੇ ਸਭ ਤੋਂ ਪਹਿਲਾਂ ਜਿਹੜੀਆਂ ਚੂੜੀਆਂ ਹੁੰਦੀਆਂ ਨਾ ਵਿੱਚ, ਉਹ ਹੋਣੀਆਂ ਜ਼ਰੂਰੀ ਆ, ਕਿਉਂਕਿ ਜੇ ਚੂੜੀਆਂ ਹੀ ਨਾ ਹੋਣਗੀਆਂ ਤਾਂ ਇਹ ਮਤਲਬ ਕਿਵੇਂ ਖਲੋਊਗਾ। ਸਭ ਤੋਂ ਵੱਡੀ ਤਾਂ ਗੱਲ ਇਹ ਆ, ਕਿਉਂਕਿ ਇਹਦੇ ਨਿੱਕੇ ਨਿੱਕੇ ਨੁਕਸ ਵੀ ਜਿਹੜੇ ਆ ਨਾ, ਜਦੋਂ ਕੋਈ ਚੀਜ਼ ਖਰਾਬ ਕਰਦੀ ਆ ਨਾ, ਉਹਨੂੰ ਨਿੱਕੇ ਨਿੱਕੇ ਨੁਕਸ ਵੀ ਉਹਦੇ ਧਿਆਨ 'ਚ ਰੱਖਣੇ ਪੈਂਦੇ ਸਾਨੂੰ, ਨਾ ਕਿ ਜੇ ਤਾਂ ਚੱਲੀ ਜਾਵੇ ਸਹੀ ਚੱਲੀ ਜਾਵੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਨਟ ਕੱਢ ਕੇ ਅਤੇ ਫਿਰ ਇਸ ਤੋਂ ਬਾਅਦ ਇਹਦੇ 'ਚ ਮੂਸ ਮਾਰਾਂਗੇ। ਅਤੇ ਜਦੋਂ ਕੋਈ ਚੀਜ਼ ਖਰਾਬ ਕਰਨ ਲੱਗ ਜਾਂਦੀ ਨਾ, ਫਿਰ ਹਰ ਇੱਕ ਛੋਟੇ ਛੋਟੇ ਨੁਕਸ ਨੂੰ ਵੀ ਉਹਦੇ ਧਿਆਨ 'ਚ ਰੱਖਿਆ ਜਾਂਦਾ ਵਾ। ਅਤੇ ਇਸ ਕਰਕੇ ਆਪਾਂ ਇਹਦੇ ਨਟ ਕੱਢ ਕੇ ਦੋਵੇਂ ਜਿਹੜੇ ਆ ਵਿੱਚ ਟੁੱਟੇ ਸੀ, ਦੋ ਨਟ ਟੁੱਟੇ ਸੀ ਇਹਦੇ ਵਿੱਚ ਅਤੇ ਚੂੜੀਆਂ ਇਹਦੀਆਂ ਸਲਿੱਪ ਸੀਗੀਆਂ। ਪਹਿਲਾਂ ਇਹਦੇ ਨੰਬਰ ਹੈਗੇ ਸੀਗੇ ਸੋਲਾਂ ਨੰਬਰ ਦੇ ਸੀ, ਹੁਣ ਆਪਾਂ ਇਹਦੇ ਵਿੱਚ ਉੱਨੀ ਨੰਬਰ ਦੇ ਮੂਸ ਮਾਰਤੇ, ਥੋੜ੍ਹਾ ਹੋਰ ਵੱਡੇ ਕਰਤੇ ਸਟੱਡ, ਤਾਂ ਕਿ ਹੋ ਸਕਦਾ ਵਾ ਕਿ ਵੀ ਨਟ ਵੀ ਵੱਡੇ ਪੈ ਜਾਣ। ਅਤੇ ਤਾਂ ਵੀ ਵੇਖੋ, ਜਦੋਂ ਨਟ ਵੱਡੇ ਹੋ ਗਏ ਉਦੋਂ ਵੈਸੇ ਹੀ ਉਹ ਨਟ ਪੁੱਟੇ ਜਾਣ ਦਾ ਕੋਈ ਕਾਰਨ ਨਹੀਂ ਹੁੰਦਾ, ਹੋਰ ਕੁਛ ਵੀ ਨੁਕਸਾਨ। ਪਰ ਇਹ ਵੀ ਚੀਜ਼ ਨੂੰ ਧਿਆਨ 'ਚ ਰੱਖਣਾ ਹੁੰਦਾ ਵਾ ਕਿ ਜੇ ਨਟ ਨਾ ਪੁੱਟੇ ਗਏ ਤਾਂ ਹੋਰ ਵੀ ਕੋਈ ਨੁਕਸਾਨ ਕਰ ਸਕਦੀ ਹੈ ਮਸ਼ੀਨ, ਠੀਕ ਹੈ ਜੀ। ਜੇ ਮੰਨ ਲਓ ਇਹ ਨਟ ਨਾ ਪੁੱਟੇ ਗਏ ਤਾਂ ਹੋਰ ਕੋਈ ਨੁਕਸਾਨ ਕਰ ਦੂਗੀ, ਮੋਟਰ ਖਰਾਬ ਕਰ ਦੂਗੀ ਜਾਂ ਕੋਈ ਬਲੇਡ ਤੋੜ ਦੂਗੀ, ਸਾਰੇ ਦੇ ਸਾਰੇ ਤੋੜ ਸਕਦੀ ਸਟੈਪ ਦੇ। ਇਸ ਕਰਕੇ ਆਪਾਂ ਉਹ ਵੀ ਨੁਕਸ ਨੂੰ ਧਿਆਨ 'ਚ ਰੱਖਣਾ ਵਾ ਕਿ ਉਹ ਜਦੋਂ ਆਪਾਂ ਚਲਾਵਾਂਗੇ ਉਹ ਨੁਕਸ ਜਿਹੜਾ ਵਾ ਉਹ ਬਿਲਕੁਲ ਸਹੀ ਹੋਵੇ, ਉਹਨੂੰ ਆਪਾਂ ਧਿਆਨ 'ਚ ਜ਼ਰੂਰ ਰੱਖ ਕੇ ਚੱਲਾਂਗੇ ਅਖੀਰ ਤੱਕ। ਅਤੇ ਹੁਣ ਆਪਾਂ ਇਹਦੇ ਜਿਹੜੇ ਆ ਸਟੈਪ ਦੇ ਬਲੇਡ ਜ਼ਰੂਰ ਝੰਡ ਲ ਝੰਡ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਫਿਟਿੰਗ, ਫਿਰ ਵੇਖਦੇ ਹਾਂ ਕਿ ਕੀ ਨੁਕਸ ਨਿਕਲਦਾ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਤਾਂ ਨੁਕਸ ਇਹਦਾ ਇਹੀ ਸੀਗਾ ਕਿ ਵੀ ਇਹਦੇ ਸਾਰੇ ਬਲੇਡ 'ਚ ਢਿੱਲੇ ਹੋਏ ਸੀ ਅਤੇ ਇਹਦੇ ਸਟੈਪ ਦੇ ਨਟ ਟੁੱਟੇ ਸੀਗੇ, ਉਹ ਆਪਾਂ ਦਿੱਤੇ ਆ ਝੰਡ ਅਤੇ ਨਟ ਵੀ ਆਪਾਂ ਜਿਹੜੇ ਆ ਉਹ ਦਿੱਤੇ ਸੀ ਕੱਢ ਅਤੇ ਆਪਾਂ ਇਹਦਾ ਬਲੇਡ ਦਿੱਤੀ ਆ ਪਾ। ਅਤੇ ਹੁਣ ਆਪਾਂ ਇਹਦੀ ਸਟੈਪ ਜਿਹੜੀ ਆ ਉਹ ਸੋਰੀ ਹੈੱਡ ਜਿਹੜਾ ਉਹ ਲੱਗੇ ਆ ਕੱਸਣ। ਹੈੱਡ ਕੱਸ ਕੇ ਫਿਰ ਵੇਖਦੇ ਹਾਂ ਇਹ ਹੈੱਡ ਦਾ ਬੈਰਿੰਗ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀਗਾ ਸ਼ੁਰੂ ਦੇ ਵਿੱਚ ਕਿ ਵੀ ਬੈਰਿੰਗ ਵੀ ਪਾਉਣ ਵਾਲਾ ਸੀਗਾ, ਆਪਾਂ ਬੈਰਿੰਗ ਵੀ ਨਵਾਂ ਪਾ ਲਿਆ ਵਾ, ਠੀਕ ਹੈ ਜੀ। ਹੁਣ ਇਹ ਸਭ ਤੋਂ ਜ਼ਰੂਰੀ ਇਹ ਹੈ ਕਿ ਵੀ ਇਹ ਫਿਟਿੰਗ ਇਹਦੀ ਸਹੀ ਆਵੇ। ਸਭ ਤੋਂ ਪਹਿਲਾਂ ਇਹ ਵੇਖਾਂਗੇ ਕਿ ਵੀ ਇਹ ਕਿਸੇ ਪਾਸੇ ਨੂੰ ਵਿੰਗਾ ਟੇਢਾ ਤਾਂ ਨਹੀਂ ਗਾ, ਠੀਕ ਹੈ ਜੀ। ਇਹਨੂੰ ਫਿੱਟ ਕਰਕੇ ਵੇਖਦੇ ਹਾਂ, ਜੇ ਕਿਸੇ ਪਾਸੇ ਨੂੰ ਵਿੰਗਾ ਹੋਇਆ ਤਾਂ ਇਹਨੂੰ ਵੀ ਆਪਾਂ ਪੁੱਟ ਕੇ ਦੁਬਾਰਾ ਇਹਨੂੰ ਸਹੀ ਕਰਾਂਗੇ। ਪਹਿਲਾਂ ਤਾਂ ਇਹਨੂੰ ਫਿਟਿੰਗ ਕਰਕੇ ਵੇਖਦੇ ਹਾਂ। ਆਪਾਂ ਬੈਰਿੰਗ ਕਰ ਲਿਆ ਫਿੱਟ ਅਤੇ ਹੁਣ ਇਹਨੂੰ ਲੱਗੇ ਹਾਂ ਫਿੱਟ ਕਰਨ, ਠੀਕ ਹੈ ਜੀ। ਇਹ ਬਹੁਤ ਨੁਕਸ ਪੈ ਜਾਂਦੇ ਆ ਇਹੋ ਜਿਹੀ ਚੀਜ਼ਾਂ ਦੇ ਵਿੱਚ ਜਿਹੜੇ ਕਦੀ ਕਦੀ ਨਹੀਂ ਪਤਾ ਲੱਗਦੇ, ਛੋਟੇ ਛੋਟੇ ਹੁੰਦੇ ਆ ਨੁਕਸ। ਹੁਣ ਆਪਾਂ ਇਹਨੂੰ ਕੀਤਾ ਫਿੱਟ ਅਤੇ ਪਰ ਹੁਣ ਕੀ ਹੋਇਆ ਵਾ ਕਿ ਫਿੱਟ ਤਾਂ ਆਪਾਂ ਦਿੱਤਾ ਕਰ, ਪਰ ਇਹ ਥੋੜ੍ਹਾ ਜਿਹਾ ਟੇਢਾ ਸੀਗਾ, ਠੀਕ ਹੈ ਜੀ, ਜਿਹਦਾ ਕਰਕੇ ਆਪਾਂ ਨੂੰ ਇਹਨੂੰ ਫਿਰ ਦੁਬਾਰਾ ਖੋਲ੍ਹਣਾ ਪਿਆ। ਹੁਣ ਖੋਲ੍ਹ ਕੇ ਆਪਾਂ ਇਹਨੂੰ ਦੁਬਾਰਾ ਫਿਰ ਇਹਨੂੰ ਕੱਟ ਕੇ ਅਤੇ ਇਹਨੂੰ ਆਪਾਂ ਕਰਾਂਗੇ ਸਹੀ, ਠੀਕ ਹੈ ਜੀ। ਵੇਖੋ ਤੁਸੀਂ ਵੀ ਇਹ ਸਹੀ ਨਹੀਂ ਗਾ, ਫਿੱਟ ਨਹੀਂ ਆ ਰਿਹਾ, ਥੋੜ੍ਹਾ ਜਿਹਾ ਟੇਢਾ ਸੀਗਾ ਅਤੇ ਆਪਾਂ ਇਹਨੂੰ ਇੱਕ ਵਾਰੀ ਫਿੱਟ ਕਰਕੇ ਵੇਖਿਆ, ਜਿਹੜੀ ਸਟੈਪ ਦੇ ਉੱਤੇ ਫਿੱਟ ਨਹੀਂ ਆਇਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪੁੱਟ ਕੇ, ਉਹ ਵੇਖੋ ਵੈਲਡਿੰਗ ਦੇ ਨਾਲ ਸਾਰਾ ਇਹਨੂੰ ਝਾੜ ਕੇ ਦੁਬਾਰਾ ਗ੍ਰੈਂਡਰ ਦੇ ਨਾਲ ਪੁੱਟ ਕੇ ਅਤੇ ਇਹਨੂੰ ਹੁਣ ਆਪਾਂ ਬੈਰਿੰਗ ਵਿੱਚੋਂ ਕੱਢਣਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਇੱਕ ਪਲਾਸਟਿਕ ਦਾ ਬੁਸ਼ ਹੁੰਦਾ ਵਾ ਅਤੇ ਜਿਹੜਾ ਪਲਾਸਟਿਕ ਦਾ ਬੁਸ਼ ਆ ਉਹ ਵੀ ਆਪਾਂ ਵਿੱਚੋਂ ਕੱਢਿਆ ਵਾ ਤਾਂ ਕਿ ਵੈਲਡਿੰਗ ਦੇ ਨਾਲ ਪਿਘਲ ਨਾ ਜਾਵੇ। ਜਦੋਂ ਆਪਾਂ ਇਹਨੂੰ ਵੈਲਡਿੰਗ ਕੀਤਾ ਅਤੇ ਉਹ ਗਰਮ ਹੋ ਕੇ ਪਿਘਲ ਜਾਂਦਾ ਵਾ। ਆਪਾਂ ਇਹਨੂੰ ਪੁੱਟ ਕੇ ਅਤੇ ਹੁਣ ਇਹਦੇ 'ਤੇ ਲੱਗੇ ਹਾਂ। ਇਹਦੀ ਥੋੜ੍ਹੀ ਜਿਹੀ ਜਿਹੜੀ ਟੇਪਰ ਵਾ ਨਾ ਉਹ ਆ ਜ਼ਿਆਦਾ, ਆਪਾਂ ਇਹਦੀ ਟੇਪਰ ਘੱਟ ਕਰਨ ਲੱਗੇ ਹਾਂ, ਕਿਉਂਕਿ ਜਦੋਂ ਇਹਦੀ ਟੇਪਰ ਜ਼ਿਆਦਾ ਹੁੰਦੀ ਆ ਤਾਂ ਉਹ ਬਲੇਡ ਫਿੰਗਰਾਂ ਦੇ ਨਾਲ ਲੱਗਦੇ ਆ, ਠੀਕ ਹੈ ਜੀ। ਜਦੋਂ ਫਿੰਗਰਾਂ ਦੇ ਨਾਲ ਲੱਗਦੇ ਆ ਬਲੇਡ ਤਾਂ ਉਹ ਇਸ ਚੀਜ਼ ਨੂੰ ਸਟੈਪ ਫਿੰਗਰਾਂ ਨੂੰ ਹਿਲਾਉਂਦੇ ਆ, ਠੀਕ ਹੈ ਜੀ, ਫਿੰਗਰਾਂ ਨੂੰ ਹਿਲਾਉਂਦੇ ਆ, ਹਾਲਾਂਕਿ ਫਿੰਗਰਾਂ ਹਿੱਲਣੀਆਂ ਨਹੀਂ ਚਾਹੀਦੀਆਂ, ਅਤੇ ਉਹਦਾ ਕਰਕੇ ਇਹ ਜਿਹੜਾ ਵਾ ਨੁਕਸ ਪੈ ਸਕਦਾ ਵਾ। ਅਤੇ ਉਸ ਤੋਂ ਬਾਅਦ ਵੇਖਦੇ ਹਾਂ, ਇਹ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਨੁਕਸ ਜਿਹੜਾ ਅਸੀਂ ਕੱਢਿਆ ਇਹਨੂੰ ਠੀਕ ਕਰਦੇ ਹਾਂ। ਹਰ ਇੱਕ ਛੋਟੇ ਛੋਟੇ ਨੁਕਸ ਨੂੰ ਧਿਆਨ 'ਚ ਰੱਖਾਂਗੇ, ਬਾਕੀ ਐਂਡ 'ਤੇ ਤੁਹਾਨੂੰ ਦੱਸਾਂਗੇ ਵੀ ਕੀ ਮੇਨ ਨੁਕਸ ਕੀ ਨਿਕਲਿਆ, ਠੀਕ ਹੈ ਜੀ। ਮੇਨ ਨੁਕਸ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਉਹ ਬੜੀ ਵੱਡੀ ਚੀਜ਼ ਸੀਗੀ, ਜੇ ਉਹ ਨੁਕਸ ਨਾ ਕੱਢਦੇ ਤਾਂ ਹੋ ਸਕਦਾ ਸੀਗਾ ਕਿ ਵੀ ਇਹ ਸਹੀ ਫਿਰ ਵੀ ਨਾ ਚੱਲਦੀ। ਆਪਾਂ ਸਾਰੇ ਨੁਕਸ ਕੱਢਤੇ ਸੀਗੇ ਇਹਦੇ ਛੋਟੇ ਛੋਟੇ, ਅਤੇ ਆਪਾਂ ਸਭ ਤੋਂ ਪਹਿਲਾਂ ਤਾਂ ਇਹਦੀ ਸੈਟਿੰਗ ਸਹੀ ਕੀਤੀ ਆ। ਜੇ ਆਪਾਂ ਉਹ ਨੁਕਸ ਨਾ ਕੱਢਦੇ ਤਾਂ ਉਹ ਨੁਕਸ ਨੇ ਬਹੁਤ ਜ਼ਿਆਦਾ ਕੰਮ ਖਰਾਬ ਕਰਨਾ ਸੀਗਾ, ਹੋ ਸਕਦਾ ਹੈਗਾ ਵੀ ਹੋਰ ਵੀ ਚੀਜ਼ਾਂ ਤੋੜ ਦਿੰਦਾ ਇਹਦੀਆਂ, ਕਿਉਂਕਿ ਉਹ ਵੀ ਬੜਾ ਇਵੇਂ ਦਾ ਸੀ ਨੁਕਸ ਕਿ ਉਹਨੂੰ ਧਿਆਨ 'ਚ ਰੱਖਣਾ ਵੀ ਜ਼ਰੂਰੀ ਸੀ। ਉਹ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਵੀ ਉਹ ਨੁਕਸ ਕੀ ਸੀ। ਉਹ ਨੁਕਸ ਇਹ ਸੀਗਾ ਕਿ ਜਦੋਂ ਆਪਾਂ ਇਹਨੂੰ ਬਲੇਡ ਨੂੰ ਫਿੱਟ ਕਰ ਦਿੱਤਾ, ਠੀਕ ਹੈ ਜੀ, ਇਹਨੂੰ ਆਪਾਂ ਇਹਦੀ ਲੋਕੇਸ਼ਨ ਵੀ ਸਹੀ ਕਰਤੀ, ਜਿਵੇਂ ਥੋੜ੍ਹਾ ਟੇਢਾ ਚੱਲਦਾ ਸੀਗਾ ਇਹ ਵੀ ਸਹੀ ਕਰਤਾ, ਅਤੇ ਇਹਨੂੰ ਫਿਟਿੰਗ ਕਰਨ ਤੋਂ ਬਾਅਦ ਇਹ ਹੋਇਆ ਕਿ ਜਿਹੜੀ ਇਹਦੀ ਮੋਟਰ ਸੀ ਨਾ, ਉਹਦੀ ਵੀ ਆਪਾਂ ਜਦੋਂ ਤੇ ਜਾਂਦੀ ਸੀਗੀ ਅੰਦਰ ਮੋਟਰ, ਮਤਲਬ ਇਹਦੀ ਜਿਹੜੀ ਚਾਲ ਸੀਗੀ, ਜਦੋਂ ਚਾਲ ਅੰਦਰ ਨੂੰ ਜਾਂਦੀ ਸੀਗੀ।
ਸਟੈਪ ਥੱਲੇ ਆ ਜਾਂਦੀ ਸੀਗੀ, ਜਿਹੜਾ ਇਹਦਾ ਹੈੱਡ ਸੀ ਸਟੈਪ ਦਾ ਉਹ ਥੱਲੇ ਆ ਜਾਂਦਾ ਸੀ। ਜਦੋਂ ਪਿੱਛੇ ਚੱਲ ਜਾਂਦੀ ਸੀ ਅਤੇ ਉਹ ਕੀ ਹੁੰਦਾ ਸੀ ਕਿ ਸਟੈਪ ਉੱਚੀ ਚੱਲ ਜਾਂਦੀ ਸੀ, ਜਿਹਦੀ ਵਜ੍ਹਾ ਕਰਕੇ ਇਹਦੇ ਨਟ ਪੁੱਟੇ ਜਾਂਦੇ ਸੀ ਸਾਰੇ ਦੇ ਸਾਰੇ। ਠੀਕ ਹੈ ਜੀ। ਹੈੱਡ ਦੇ ਨਟ ਪੁੱਟੇ ਜਾਣ ਦੀ ਵਜ੍ਹਾ ਹੀ ਇਹ ਸੀਗੀ, ਜਦੋਂ ਸਟੈਪ ਅੰਦਰ ਜਾਂਦੀ ਸੀਗੀ ਉਦੋਂ ਹੈੱਡ ਦੇ ਨਟ, ਉਹ ਜਿਹੜਾ ਹੈੱਡ ਸੀਗਾ ਉਹ ਥੱਲੇ ਆ ਜਾਂਦਾ ਸੀ। ਜਦੋਂ ਪਿੱਛੇ ਜਾਂਦੀ ਸੀਗੀ ਚਾਲ ਉਦੋਂ ਹੈੱਡ ਉੱਚਾ ਹੋ ਜਾਂਦਾ ਸੀ। ਅਤੇ ਉਹਦਾ ਕਾਰਨ ਸਾਨੂੰ ਬਾਹਲਾ ਤਾਂ ਪਤਾ ਨਹੀਂ ਲੱਗਿਆ ਵੀ ਕਿਉਂ ਹੁੰਦਾ ਏ, ਪਰ ਅਸੀਂ ਇੱਕ ਆਪਣਾ ਤਜਰਬਾ ਕੀਤਾ, ਉਹ ਇਹ ਸੀ ਕਿ ਅਸੀਂ ਜਿਹੜੀ ਮੋਟਰ ਸੀ ਨਾ, ਪਹਿਲਾਂ ਤਾਂ ਅਸੀਂ ਇਹਦੇ ਥੱਲੇ ਵਾਸ਼ਲਾਂ ਵੂਸ਼ਲਾਂ ਦਿੱਤੀਆਂ, ਨਹੀਂ ਸੂਤਰ ਆਇਆ। ਫਿਰ ਉਸ ਤੋਂ ਬਾਅਦ ਕੀ ਕੀਤਾ, ਮੋਟਰ ਖੋਲ੍ਹੀ, ਮੋਟਰ ਖੋਲ੍ਹ ਕੇ ਉਹਦਾ ਪਾਸਾ ਬਦਲਤਾ। ਠੀਕ ਹੈ ਜੀ। ਮੈਂ ਤਾਂ ਤੁਹਾਨੂੰ ਵੀ ਇਹੀ ਕਹਿੰਦਾ, ਜੇ ਕਿਤੇ ਮੰਨ ਲਓ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਵਾ ਤਾਂ ਇਹੀ ਕਰੋ ਕਿ ਮੋਟਰ ਖੋਲ੍ਹੋ, ਮੋਟਰ ਖੋਲ੍ਹ ਕੇ ਉਹਦਾ ਪਾਸਾ ਘੁਮਾ ਦਿਓ, ਜਿਹੜਾ ਸਿੱਧਾ ਪਾਸਾ ਉਹਨੂੰ ਅੰਦਰਲੇ ਪਾਸੇ ਕਰ ਦਿਓ, ਦੂਜਾ ਪਾਸਾ ਇਹਦਾ ਉਰਲੇ ਪਾਸੇ ਕਰ ਦਿਓ। ਉਹਦੇ ਨਾਲ ਕੀ ਹੋਊਗਾ, ਉਹ ਕੰਮ ਉਲਟ ਹੋ ਜਾਊਗਾ। ਠੀਕ ਹੈ ਜੀ। ਜਦੋਂ ਸਟੈਪ ਅੰਦਰ ਜਾਊਗੀ ਉਦੋਂ ਸਟੈਪ ਉੱਚੀ ਹੋ ਜਾਊਗੀ, ਅਗਲੇ ਪਾਸਿਓਂ ਚੁੱਕੀ ਜਾਊਗੀ, ਨਾ ਕਿ ਪਿਛਲੇ ਪਾਸਿਓਂ। ਠੀਕ ਹੈ ਜੀ। ਅਤੇ ਉਹਦੇ ਨਾਲ ਤੁਹਾਡੇ ਹੈੱਡ ਦੇ ਨਟ ਨਹੀਂ ਪੁੱਟੇ ਜਾਣਗੇ, ਕਿਉਂਕਿ ਉਹਨੇ ਬਹਿ ਕੇ ਚੱਲਣਾ, ਸਟੈਪ ਨੇ ਸਿਰੇ ਤੋਂ ਬਹਿ ਕੇ ਚੱਲੂਗੀ, ਬਿਲਕੁਲ ਬਹਿ ਕੇ ਚੱਲੂਗੀ ਸਿਰੇ ਤੋਂ। ਅਗਲੇ ਪਾਸੋਂ ਚੁੱਕੀ ਜਾਊਗੀ, ਕੋਈ ਚੱਕਰ ਨਹੀਂ ਆ, ਅਗਲੇ ਪਾਸਿਓਂ ਉਹ ਜਿਹੜੇ ਆ ਉਹ ਨਟ ਉਹਨੂੰ ਬਿਲਕੁਲ ਨੱਪ ਕੇ ਰੱਖਣਗੇ ਅਤੇ ਸਿਰੇ ਵੱਲੋਂ ਸਟੈਪ ਨੂੰ ਕੁਛ ਨਹੀਂ ਹੁੰਦਾ। ਜਦੋਂ ਉਰਲੇ ਪਾਸਿਓਂ, ਯਾਨੀ ਕਿ ਜਦੋਂ ਸਟੈਪ ਸ਼ੁਰੂ ਹੁੰਦੀ ਆ, ਜੇ ਉੱਧਰੋਂ ਚੁੱਕੀ ਜਾਂਦੀ ਆ ਤਾਂ ਹੈੱਡ ਦੇ ਨਟ ਪੁੱਟ ਦੂਗੀ, ਜੇ ਦੂਜੇ ਪਾਸੋਂ ਚੁੱਕੀ ਜਾਂਦੀ ਆ ਫਿਰ ਨਹੀਂ ਕੋਈ ਚੱਕਰ। ਠੀਕ ਹੈ ਜੀ। ਇਹ ਤਾਂ ਜੇ ਕਿਤੇ ਨੁਕਸ ਪਵੇ ਤਾਂ ਮੋਟਰ ਦਾ ਪਾਸਾ ਘੁਮਾ ਦਿਓ, ਉਹਦੇ ਨਾਲ ਇਹ ਕੰਮ ਜਿਹੜਾ ਕੰਮ ਆਪਾਂ ਤੁਹਾਨੂੰ ਦੱਸ ਰਹੇ ਸੀਗੇ ਕਿ ਸਟੈਪ ਉਰਲੇ ਪਾਸਿਓਂ ਚੁੱਕੀ ਜਾਂਦੀ ਸੀਗੀ ਹੈੱਡ ਵਾਲੇ ਮੋਟਰ ਵਾਲੇ ਪਾਸਿਓਂ, ਉਹੀ ਸਿਸਟਮ ਉਲਟਾ ਹੋ ਜਾਊਗਾ, ਉਹ ਦੂਜੇ ਪਾਸੇ ਚੱਲ ਜਾਊਗਾ। ਠੀਕ ਹੈ ਜੀ। ਅਤੇ ਫਿਰ ਉਹ ਫਾਲਟ ਵਾਰ-ਵਾਰ ਨਹੀਂ ਪਊਗਾ, ਹੈੱਡ ਦੇ ਨਟ ਨਹੀਂ ਪੁੱਟੇ ਜਾਣਗੇ। ਮੇਨ ਵਜ੍ਹਾ ਸੀਗੀ ਹੈੱਡ ਦੇ ਨਟ ਕਿਉਂ ਪੁੱਟੇ ਜਾਂਦੇ ਆ। ਠੀਕ ਹੈ ਜੀ। ਮੇਨ ਕਾਰਨ ਇਹੀ ਸੀਗਾ ਕਿ ਹੈੱਡ ਦੇ ਨਟ ਕਿਉਂ ਪੁੱਟੇ ਜਾਂਦੇ ਆ। ਆਪਾਂ ਇਸੇ ਕਰਕੇ ਮੋਟਰ ਦਾ ਪਾਸਾ ਦਿੱਤਾ ਘੁਮਾ ਖੋਲ੍ਹ ਕੇ, ਅਤੇ ਮੋਟਰ ਦਾ ਪਾਸਾ ਘੁਮਾਉਣ ਨਾਲ ਕੀ ਹੋਇਆ ਕਿ ਉਹ ਜਿਹੜੇ ਉਹਦਾ ਚੱਲਣ ਦਾ ਸਿਸਟਮ ਸੀਗਾ ਉਹ ਪੁੱਠਾ ਹੋ ਗਿਆ। ਜਿੱਥੇ ਆ ਕੇ ਉਹ ਉੱਚੀ ਚੁੱਕੀ ਜਾਂਦੀ ਸੀ, ਉੱਥੇ ਆ ਕੇ ਸਟੈਪ ਹੈੱਡ ਨੂੰ ਡਾਊਨ ਕਰ ਦਿੰਦੀ, ਹੈੱਡ ਡਾਊਨ ਹੋ ਜਾਂਦਾ ਸੀਗਾ। ਠੀਕ ਹੈ ਜੀ। ਜਦੋਂ ਹੈੱਡ ਡਾਊਨ ਹੋਣ ਲੱਗ ਗਿਆ ਤਾਂ ਫਿਰ ਉਹ ਨਟਾਂ 'ਤੇ ਜ਼ੋਰ ਨਹੀਂ ਸੀਗਾ ਆਉਂਦਾ, ਅਤੇ ਜਦੋਂ ਸਟੈਪ ਅੰਦਰ ਚਲ ਜਾਂਦੀ ਸੀ ਉਹ ਹੈੱਡ ਉੱਚਾ ਹੁੰਦਾ ਸੀਗਾ, ਉਹ ਵੀ ਅਗਲੇ ਸਿਰੇ ਤੋਂ ਉੱਚਾ ਹੁੰਦਾ ਸੀ ਹੈੱਡ, ਨਾ ਕਿ ਉਰਲੇ ਸਿਰੇ ਤੋਂ। ਅਤੇ ਜ਼ਰੂਰੀ ਜ਼ਿਆਦਾ ਵਾ ਕਿ ਪਹਿਲੇ ਜਿਹੜੇ ਨਟ ਵਾ ਨਾ ਉਹਨਾਂ 'ਤੇ ਜ਼ਿਆਦਾ ਜ਼ੋਰ ਆਉਂਦਾ ਵਾ, ਦੂਜੇ ਨਟਾਂ 'ਤੇ ਅਗਲਿਆਂ 'ਤੇ ਜ਼ੋਰ ਨਹੀਂ ਆਉਂਦਾ। ਪਹਿਲੇ ਪਹਿਲੇ ਜਿਹੜੇ ਸਟੈਪ ਦੇ ਲਾਗੇ ਹੁੰਦੇ ਆ ਨਾ ਨਟ, ਉਹਨਾਂ 'ਤੇ ਜ਼ਿਆਦਾ ਜ਼ੋਰ ਆਉਂਦਾ।
ਇਸ ਕਰਕੇ ਇਹਨੂੰ ਆਪਾਂ ਹੁਣ ਮੋਟਰ ਨੂੰ ਪੁੱਠੀ ਕਰਕੇ ਫਿੱਟ ਕੀਤਾ ਵਾ, ਜਿਹਦੇ ਨਾਲ ਇਹ ਬਿਲਕੁਲ ਐਨ ਓਕੇ ਹੋ ਗਈ ਆ ਹੁਣ। ਠੀਕ ਹੈ ਜੀ, ਹੁਣ ਇਹਦੇ ਵਿੱਚ ਕੋਈ ਨੁਕਸ ਨਹੀਂ ਗਾ। ਬਾਕੀ ਇਹਨੂੰ ਸਵੇਰੇ ਚਲਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਚੱਲਦੀ ਆ। ਬਾਕੀ ਬਿਲਕੁਲ ਐਨ ਓਕੇ ਆ, ਜਿਹੜੇ ਇਹਦੇ ਹੈੱਡ ਦੇ ਨਟ ਸੀਗੇ ਉਹ ਵੀ ਓਕੇ ਆ। ਤਾਂ ਹੁਣ ਇਹ ਹੋ ਗਈ ਰੈਡੀ। ਤੇ ਨਾਲੇ ਵੱਜ ਗਿਆ ਦੋ ਰਾਤ ਦੇ। ਤੇ ਹੁਣ ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਵੀਡੀਓ ਵੇਖਣ ਵਾਸਤੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।